ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਚੇਨਲ ਸਕੱਤਰ ਮਹਾਰਾਣਾ ਰਣਜੀਤ ਸਿੰਘ ਠੱਠਾ ਅੱਜ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਗਾਲਬ ਰਣ ਸਿੰਘ ਜਿਹੜਾ ਪਿੰਡ ਦੇ ਵਿੱਚ ਤਕਰੀਬਨ 20 ਤੋਂ 25 ਤੇ 30 ਮੀਟਰ ਜਿਹੜੇ ਆ ਉਹ ਆਪਣਾ ਪਾਵਰ ਕਾਮ ਵੱਲੋਂ 스마트 ਮੀਟਰ ਜਿਹਨਾਂ ਨੂੰ ਕਹਿੰਦੇ ਆ 스마트 ਮੀਟਰ ਲਾਏ ਸੀਗੇ ਔਰ ਅੱਜ ਸਾਰੇ ਪਿੰਡ ਨੇ ਇਕੱਠੇ ਹੋ ਕੇ ਇਸ ਇੱਥੇ ਜਿੰਨੇ ਵੀ ਆ ਕਿਸਾਨ ਮਜ਼ਦੂਰ ਇਧਰੋਂ ਸਾਡੀਆਂ ਭੈਣਾਂ ਇਹ ਸਾਰਿਆਂ ਨੇ ਇਕੱਠੇ ਹੋ ਕੇ ਇਨ੍ਹਾਂ 스마트 ਮੀਟਰਾਂ ਦਾ ਵਿਰੋਧ ਕੀਤਾ ਵੀ ਇਹ ਮੀਟਰ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਲਾਉਣਗੇ ਔਰ ਜਿੰਨੇ ਬਕਸਿਆਂ ਦੇ ਵਿੱਚ ਮੀਟਰ ਲੱਗੇ ਸੀ ਸਾਰੇ ਮੀਟਰ ਲਾ ਕੇ ਅੱਜ ਆ ਢੇਰੀ ਲਾਈ ਪਈ ਆ ਤੇ ਇਹ ਹੁਣ ਜਗਰਾਵੋ ਐਸ ਡੀਓ ਉਹਨੂੰ ਵਾਪਸ ਕਰਕੇ ਆਉਣੇ ਆ ਔਰ ਨਾਲ ਹੀ ਸਾਡੀ ਬਿਜਲੀ ਵਿਭਾਗ ਨੂੰ ਚੇਤਾਵਨੀ ਹੈ ਵੀ ਪਿੰਡ ਦੇ ਵਿੱਚੋਂ ਅਸੀਂ ਕੱਲੇ ਗਾਲਵਰਾਂਡਾ ਸਿੰਘ ਵਾਲੇ ਦੇ ਵਿੱਚੋਂ ਮੀਟਰ ਨਹੀਂ ਲਾਏ ਪੂਰਾ ਲੁਧਿਆਣਾ ਜ਼ਿਲ੍ਹਾ ਸਾਰੇ ਲੁਧਿਆਣੇ ਦੇ ਵਿੱਚੋਂ ਇਹ ਮੀਟਰ ਅਸੀਂ ਲੋਹਣੇ ਆ ਕਿਉਂਕਿ ਜਥੇਬੰਦੀ ਦੀ ਪਾਲਸੀ ਆ ਵੀ 스마트 ਮੀਟਰ ਆ ਇਹ ਪ੍ਰਾਈਵੇਟ ਅਡਾਨੀਆਂ ਬਾਨੀਆਂ ਦੇ ਹਵਾਲੇ ਜਿਹੜਾ ਸਾਡਾ ਪੰਜਾਬ ਰਾਜ ਬਿਜਲੀ ਬੋਰਡ ਜਿਹੜਾ ਸਾਡਾ ਲੋਕਾਂ ਦਾ ਸੀਗਾ ਉਹਨੂੰ ਕਾਰਪੋਰੇਟ ਦੇ ਹਵਾਲੇ ਕਰਕੇ ਤੇ ਆ 스마트 ਮੀਟਰ ਲਾ ਕੇ ਲੋਕਾਂ ਦਾ ਖੂਨ ਪਸੀਨੇ ਦੀ ਜਿਹੜੀ ਕਮਾਈ ਆ ਉਹ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਕਢਾ ਕੇ ਕਾਰਪੋਰੇਟ ਉਹਨਾਂ ਦੇ ਘਰਾਂ ਦੇ ਵਿੱਚ ਸਾਡੀਆਂ ਸਰਕਾਰਾਂ ਪਚਾਰੀਆਂ ਔਰ ਕਿਸੇ ਵੀ ਕੀਮਤ ਤੇ ਅਸੀਂ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਵਿਰੋਧ ਆ ਵੀ 스마트 ਮੀਟਰ ਵਾਲੇ ਜਿਹੜੇ ਆ ਨਹੀਂ ਲੱਗਣਦੇ ਨੇ ਨਾ ਅਸੀਂ ਬਿਜਲੀ ਦਾ ਪ੍ਰਾਈਵੇਟ ਹੋਣ ਦੇਣਾ ਇਹ ਪੰਜਾਬ ਰਾਜ ਬਿਜਲੀ ਬੋਰਡ ਲੋਕਾਂ ਦਾ ਸੀ ਤੇ ਲੋਕਾਂ ਦਾ ਹੀ ਰਹੂਗਾ ਇਹ ਸਾਰੇ ਲੁਧਿਆਣਾ ਜ਼ਿਲ੍ਹੇ ਦੇ ਵਿੱਚੋਂ ਲਾ ਕੇ ਵਾਪਸ ਕਰਾਂਗੇ ਤੇ ਬਿਜਲੀ ਬੋਰਡ ਨੂੰ ਚੇਤਾਵਨੀ ਆ ਵੀ ਅੱਗੇ ਤੋਂ ਲਾਉਣੇ ਬੰਦ ਕਰ ਦਿਓ ਜਿਹੜੇ ਸਾਡੇ ਪੁਰਾਣੇ ਮੀਟਰ ਆ ਉਹ ਲੋਕ ਆ ਲਵਾ ਲੈਣਗੇ ਇਹ ਮੀਟਰ ਜਿਹੜੇ ਆ ਇਹ ਬਿਲਕੁਲ ਨਹੀਂ ਲਵਾਉਣਗੇ ਔਰ ਨਾ ਹੀ ਅਸੀਂ ਕਿਸੇ ਕੀ ਮਿਲਤੇ ਲੱਗੜ ਦੇਵਾਂਗੇ ਕਿਸੇ ਨੂੰ ਪਰੇਸ਼ਾਨ ਨਹੀਂ ਜਾਂ ਖੱਜਲ ਖਵਾਰ ਕਰਨ ਦੀ ਲੋੜ ਨਹੀਂ ਤੇ ਫਿਰ ਸਾਨੂੰ ਇਸ ਤੋਂ ਵੱਡੇ ਸਖਤ ਐਕਸ਼ਨ ਉਹ ਵੀ ਲੈਣੇ ਪੈਣਗੇ ਤੇ ਉਹ ਲਵਾਵਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਅੱਗੇ ਦੇਖ ਕੇ ਸਾਰੇ ਨਾਲ ਸੌਪਟ ਕੱਟ ਰਹੇ ਨੇ ਜਿੰਦਾਂ ਲੋਕੀਂ